ਮੈਂਬਰ ਦੇ?
ਨਹੀਂ, ਮੇਰੀ ਸੱਸ ਦੇ ਨਾਂ ਹੀ ਹੈ ਮੇਰੇ ਸਾਰਾ ਕੁਛ। ਪੈਲੀ ਵੀ ਉਹਦੇ ਨਾਂ ਸੀ, ਪੈਲੀ ਉਹਨੇ ਪਹਿਲਾਂ ਵੇਚਤੀ ਸਾਰੀ, ਹੁਣ ਕੱਲਾ ਘਰ ਹੀ ਆ, ਉਹ ਵੀ ਉਸੇ ਦੇ ਨਾਂ ਹੀ ਆ। ਮੈਂ ਕਿਸੇ ਤੇ ਬੋਝ ਨਹੀਂ ਬਣਨਾ ਚਾਹੁੰਦੀ। ਮੇਰਾ ਪਿਓ ਵੀ ਗਰੀਬ ਆ, ਕੁਛ ਨਹੀਂ ਕਰ ਸਕਦਾ ਇਹ।
ਮੈਂ ਤਾਂ ਮਾਰ
ਰੋਣ
ਅੱਛਾ।
ਲੈ ਗਏ ਮੇਰੇ ਬੱਚਿਆਂ ਨੂੰ ਤਿੰਨਾਂ ਨੂੰ। ਹੁਣ ਮੈਂ ਕੱਲੀ ਆ ਇਸ ਵਕਤ।
ਤੁਹਾਡਾ ਕੋਈ ਸਾਥ ਦੇ ਰਿਹਾ ਪਿੰਡ ਦੇ ਲੋਕ ਜਾਂ ਕੋਈ ਤੁਹਾਡੇ ਪਤਵੰਤੇ ਜਾਂ?
ਹਾਂਜੀ ਹਾਂਜੀ, ਸਾਰੇ ਸਾਥ ਹੀ ਆ, ਹਾਂਜੀ।
ਸੱਸ ਸਹੁਰਾ ਨਹੀਂ ਤਾਂ ਸਾਥ ਦਿੰਦੇ?
ਨਹੀਂ, ਉਹਨਾਂ ਨੇ ਵੀ ਸਾਥ ਨਹੀਂ ਦਿੱਤਾ ਮੇਰਾ।
ਇਹਨੂੰ ਵੀਹ ਸਾਲ ਹੋ ਗਏ ਵਿਆਹੀ ਨੂੰ ਤੇ ਮੂਲ ਸਾਰਾ ਕੁਛ ਛੱਡ ਕੇ ਭੱਜ ਗਏ ਭੈਣ ਦੇ ਜਿੰਦੇ ਲਾ ਕੇ।
ਕਿਉਂ ਜਿੰਦੇ ਲਾ ਕੇ ਚਲੇ ਗਏ ਜੀ ਉਹ?
ਵੀ ਇਹਨੂੰ ਵਸਾਉਣਾ ਨਹੀਂ ਚਾਹੁੰਦੇ।
ਇੱਥੋਂ ਦੀ ਨੂੰਹ ਧੀ ਆ ਇਹ, ਇਸੇ ਘਰੇ ਵਿਆਹੀ ਆਈ ਸੀ, ਬਹਿਣਾ ਫਰਜ਼ ਵੀ ਬਣਦਾ ਦਾ।
ਸਰਪੰਚ ਨੇ ਬਹੁਤ ਹੀ ਨੇਕ ਕੰਮ ਕੀਤਾ, ਕਿਉਂਕਿ ਵਿਚਾਰੀ ਨੂੰਹ ਧੀ ਸੀ ਇੱਥੋਂ ਸਾਡੇ ਪਿੰਡ ਦੀ, ਰੁਲਦੀ ਫਿਰਦੀ ਸੀ ਤੇ ਉਹਨੇ ਜਿਹੜੇ ਜਿੰਦੇ ਤੋੜ ਕੇ ਜਿਹੜਾ ਘਰੇ ਬਾਈ ਬਹੁਤ ਤਗੜਾ ਕੰਮ ਕੀਤਾ।
ਦੋ ਮਹੀਨੇ ਕੀਤੀ ਵੇਟ, ਉਹ ਨਹੀਂ ਆਏ ਤੇ ਹਾਰ ਕੇ ਜਦੋਂ ਫਿਰ ਵਿਚਾਰੇ ਤੀਜੀ ਵਾਰ ਆਏ ਤੇ ਹੁਣ ਇਹਨਾਂ ਦੇ ਨਾਲ ਖੜ ਕੇ ਅਸੀਂ ਇੱਥੇ ਕਾਰਵਾਈ ਕੀਤੀ।
Punjabi halat yv ਤੇ ਤੁਹਾਡਾ ਸਵਾਗਤ ਹੈ। ਆਪਾਂ ਅੱਜ ਖੜੇ ਹਾਂ ਜੀ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਜੀਵਨਵਾਲਾ ਵਿੱਚ। ਪਿਛਲੇ ਦੋ ਮਹੀਨਿਆਂ ਤੋਂ ਜੋ ਆਪਾਂ ਜਿਸ ਘਰ ਦੇ ਵਿੱਚ ਆਪਾਂ ਖੜੇ ਹਾਂ, ਇਸ ਘਰ ਦੇ ਜੋ ਬੀਬੀ ਹੈ, ਇਸ ਘਰ ਦੀ ਨੂੰਹ ਆ ਔਰ ਇਹ ਜੋ ਸਾਡੇ ਵੀਰ ਜੀ ਨਾਲ ਖੜੇ ਆ, ਇਹਨਾਂ ਦੀ ਬੇਟੀ ਹੈ, ਪਿੰਡ ਫੱਤਣ ਵਾਲੇ ਤੋਂ ਪਿੰਡ ਜੀਵਨ ਵਾਲੇ ਵਿਆਹੀ ਹੋਈ ਹੈ। ਔਰ ਪਿਛਲੇ ਦੋ ਮਹੀਨਿਆਂ ਤੋਂ ਤਕਰੀਬਨ ਲਗਾਤਾਰ ਇਹਨਾਂ ਦੇ ਘਰ ਵਿੱਚ ਜੋ ਕੋਈ ਕਿਸੇ ਵੀ ਤਰ੍ਹਾਂ ਦੇ ਕਲੇਸ਼ ਚੱਲ ਰਿਹਾ ਸੀ, ਕਲੇਸ਼ ਦੇ ਚੱਲਦਿਆਂ ਜੋ ਇਹਨਾਂ ਦੇ ਪਰਿਵਾਰਕ ਮੈਂਬਰ ਆ, ਇਹ ਬੀਬੀ ਆਪ ਤੁਹਾਨੂੰ ਦੱਸਣਗੇ, ਇਹਨਾਂ ਦੇ ਪਤੀ, ਇਹਨਾਂ ਦਾ ਸੱਸ, ਇਹਨਾਂ ਦਾ ਸਹੁਰਾ ਔਰ ਇਹਨਾਂ ਦੇ ਤਿੰਨ ਬੱਚੇ ਘਰੋਂ ਚਲੇ ਗਏ ਆ, ਜਿੰਦਰਾ ਘਰੇ ਲਾ ਕੇ ਚਲੇ ਗਏ ਆ। ਔਰ ਇਹ ਬੀਬੀ ਆਪਣੇ ਪਿੰਡ ਫੱਤਣਵਾਲ ਵਿਖੇ ਗਈ ਹੋਈ ਸੀ। ਜਦੋਂ ਬੀਬੀ ਨੇ ਦੱਸਣ ਮੁਤਾਬਕ ਕਿ ਜਦੋਂ ਇਹ ਪਿੰਡ ਆਈ, ਇਸ ਇਹਨੇ ਵੇਖਿਆ ਕਿ ਜਿੰਦੇ ਲੱਗੇ ਹੋਏ ਆ। ਇਹਨੇ ਆਪਣੇ ਪਿਤਾ ਜੀ ਨੂੰ ਬੁਲਾਇਆ, ਪਿੰਡ ਦੇ ਵਿੱਚ ਜੋ ਵਿਚੋਲੇ ਹੈਗੇ ਜੀ ਇਹਨਾਂ ਉਹਨਾਂ ਨੂੰ ਦੱਸਿਆ, ਪਿੰਡ ਦੇ ਮੋਹਤਵਰ ਬੰਦਿਆਂ ਨੂੰ ਦੱਸਿਆ, ਪੰਚਾਇਤ ਨੂੰ ਦੱਸਿਆ। ਦੋ ਮਹੀਨਿਆਂ ਤੋਂ ਉਡੀਕਦੇ ਉਡੀਕਦੇ ਜਦੋਂ ਕੋਈ ਵੀ ਆਸ ਦੀ ਕਿਰਨ ਨਾ ਦਿਸੀ, ਅੱਜ ਇਹਨਾਂ ਨੇ ਇਕੱਠ ਕਰਕੇ ਪਿੰਡ ਦੇ ਮੋਹਤਵਰ ਬੰਦਿਆਂ ਨੂੰ, ਪਿੰਡ ਦੀ ਸਮੁੱਚੀ ਪੰਚਾਇਤ ਕੋਲੇ ਅਰਜ਼ ਕੀਤੀ, ਬੇਨਤੀ ਕੀਤੀ ਕਿ ਸਾਡਾ ਕੋਈ ਹੱਲ ਕੀਤਾ ਜਾਵੇ।
ਵੀ ਮੈਨੂੰ ਅੰਦਰ ਬਹਾਇਆ ਜਾਵੇ। ਅੱਗੇ ਵੀ ਅਸੀਂ ਦੋ ਤਿੰਨ ਵਾਰ ਆਏ ਆ, ਉਦੋਂ ਸਾਨੂੰ ਇੱਥੋਂ ਬਾਹਰ ਚੋਂ ਹੀ ਮੋੜਤਾ ਉਹਨਾਂ ਨੇ। ਮੇਰੇ ਪਿੰਡ ਦੀ ਪੰਚਾਇਤ ਵੀ ਆਈ ਸੀਗੀ ਉੱਥੋਂ ਪੇਕੇ ਪਿੰਡ ਤੋਂ, ਇਹਨਾਂ ਨੇ ਉਦੋਂ ਮੋੜਤਾ ਦੇ ਵੀ ਨਹੀਂ ਵੀ ਮੁੰਡਾ ਆਊਗਾ। ਸਰਪੰਚ ਸਾਹਿਬ ਨਾਲ ਗੱਲ ਹੋਈ ਸੀਗੀ ਕਿ ਮੁੰਡਾ ਹਫ਼ਤੇ ਨੂੰ ਆਊਗਾ, ਉਦੋਂ ਬਾਅਦ ਅਸੀਂ ਗੱਲ ਕਰਾਂਗੇ।
ਫਿਰ ਮੁੰਡਾ ਆਇਆ ਨਹੀਂ?
ਨਹੀਂ, ਉਦੋਂ ਬਾਅਦ ਫਿਰ ਆਪ ਹੀ ਘਰ ਛੱਡ ਕੇ ਹੀ ਉੱਠ ਗਏ ਸੀ। ਸਾਲ ਹੋ ਗਿਆ ਵੀ ਗਏ ਨੂੰ ਮੇਰੇ ਹਸਬੈਂਡ ਨੂੰ। ਗੋਲੂ ਜਗਵਿੰਦਰ ਲੈ ਕੇ ਗਿਆ ਸੀ ਤੇ ਨਾਲ ਉਹਦੇ ਘਰਾਂ ਵਾਲੀ ਸੀ ਲਵਪ੍ਰੀਤ, ਤੇ ਉਹ ਲੈ ਕੇ ਗਏ ਸੀ। ਆਂਦੇ ਸੀ ਵੀ ਚੰਡੀਗੜ੍ਹ ਅਸੀਂ ਚੱਲੇ, ਕੋਈ ਡੇਰਿਆਂ ਦੇ ਮਾਮਲੇ 'ਚ ਸੀ ਵੀ ਬਾਬਾ ਮਾਧੋ ਦਾਸ ਵੈਲਫੇਅਰ ਸੁਸਾਇਟੀ ਦੇ ਸੀ ਕੋਈ ਡੇਰੇ, ਉਹ ਵੀ ਮੇਰੇ ਘਰ ਵਾਲੇ ਦੇ ਨਾਂ ਸੀਗੇ, ਵੀ ਉਹ ਕਾਗਜ਼ ਪੱਤਰ ਕਢਾਉਣ ਗਏ ਸੀ। ਆਂਦੇ ਸੀ ਪੰਦਰਾਂ ਦਿਨ ਹੀ ਲੱਗਣਗੇ, ਪੰਦਰਾਂ ਦਿਨਾਂ ਨੂੰ ਅਸੀਂ ਆ ਜਾਵਾਂਗੇ। ਉਸ ਤੋਂ ਬਾਅਦ ਮੇਰੇ ਨਾਲ ਕੋਈ ਉਹਨਾਂ ਨੇ ਗੱਲ ਨਹੀਂ ਕੀਤੀ, ਨਾ ਮੇਰੇ ਘਰ ਵਾਲੇ ਨੇ ਕੀਤੀ। ਮੇਰੀ ਸੱਸ ਫੋਨ ਆਪਦੇ ਹੱਥ 'ਚ ਹੀ ਰੱਖਦੀ ਸੀਗੀ, ਮੇਰੀ ਸੱਸ ਨਾਲ ਹੀ ਸਾਰੀ ਗੱਲ ਹੁੰਦੀ ਸੀ, ਉਹਨੂੰ ਹੀ ਪਤਾ ਸੀਗਾ। ਉਸ ਤੋਂ ਬਾਅਦ ਮੇਰੇ ਨਾਲ ਲੜਨ ਲੁੜਨ ਲੜਾਈ ਝਗੜਾ ਕਰਨ ਲੱਗ ਗਏ। ਫਿਰ ਮੈਂ ਆਪਦੀ ਭੈਣ ਕੋਲੇ ਗਈ, ਮੇਰੀ ਭੈਣ ਬਿਮਾਰ ਸੀਗੀ।
ਉਹ ਆਂਹਦੀ ਵੀ ਐਂ ਕਰਕੇ ਵੀ ਮੈਂ ਬਿਮਾਰ ਆ, ਮੇਰਾ ਪਤਾ ਲੈ ਜੇ। ਮੈਂ ਆਪਦੀ ਸੱਸ ਨੂੰ ਜਦੋਂ ਪੁੱਛਿਆ ਤੇ ਉਹ ਆਂਹਦੀ ਵੀ ਤੂੰ ਜਾ ਵੜਾ। ਮੁੜ ਕੇ ਮੇਰੀ ਸੱਸ ਨੇ ਮਗਰ ਹੀ ਮੈਨੂੰ ਫੋਨ ਲਾਤਾ, ਆਂਹਦੀ ਵੀ ਤੂੰ ਇੱਥੇ ਹੀ ਰਹਿ ਪਾ ਆਪਦੀ ਭੈਣ ਕੋਲੇ ਤੇ ਤੂੰ ਘਰੇ ਨਾ ਆਈ। ਫਿਰ ਉਹ ਮੇਰਾ ਭਾਂਜਾ ਉਦੋਂ ਬਾਅਦ ਮੈਨੂੰ ਇੱਥੇ ਛੱਡ ਗਿਆ, ਆਂਹਦਾ ਵੀ ਮਾਸੀ ਤੈਨੂੰ ਮੈਂ ਛੱਡਿਆ ਆਉਣਾ ਵੀ ਹੋਰ ਨਾ ਵੀ ਗੱਲ ਕੋਈ ਜ਼ਿਆਦੇ ਵੱਧ ਜੇ। ਉਦੋਂ ਬਾਅਦ ਜਦੋਂ ਛ ਘਰੇ ਛੱਡ ਗਿਆ, ਉਦੋਂ ਬਾਅਦ ਵਧੀਆ ਰਹੇ। ਉਦੋਂ ਬਾਅਦ ਫੇਰ ਪਤਾ ਨਹੀਂ ਕੀ ਹੋਇਆ ਇਹਨਾਂ ਨੂੰ ਕੀ ਨਹੀਂ, ਮੈਨੂੰ ਆਂਹਦੇ ਵੀ ਤੂੰ ਜਾ ਕੇ ਤੇ ਵੀ ਆਪਦੇ ਪੇਕੀ ਮਿਲਿਆ, ਵੀ ਤੂੰ ਚਲੀ ਜਾ ਤੇ ਵੀ ਰਾਤ ਲਾਇਆ ਕੋਈ ਨਹੀਂ ਤੇ ਮੁੜ ਕੇ ਫੇਰ ਨਹੀਂ ਆਪਾਂ ਤੋਂ ਜਾਇਆ ਜਾਣਾ ਜੇ ਕੋਈ ਕਾਗਜ਼ ਕੂਗਜ਼ ਕਢਾਉਣ ਲੱਗ ਗਏ। ਜਦੋਂ ਉਦੋਂ ਬਾਅਦ ਮੈਂ ਵੀ ਘਰੇ ਆਈ, ਉਦੋਂ ਬਾਅਦ ਇਹਨਾਂ ਨੇ ਗੇਟ ਨਹੀਂ ਖੋਲ੍ਹਿਆ, ਅੰਦਰੋਂ ਇਹਨਾਂ ਨੇ ਗੇਟ ਲਾ ਲਿਆ।
ਕੀ ਤੁਸੀਂ ਭੰਦੋ ਭਾਂਦੇ ਤੁਹਾਨੂੰ ਮੈਂ ਲਾ ਦੇਣਾ ਹੁਣ ਮੈਂਬਰ ਦੇ।
ਨਹੀਂ, ਮੇਰੀ ਸੱਸ ਦੇ ਨਾਂ ਹੀ ਹੈ ਵੀਰੇ ਸਾਰਾ ਕੁਛ। ਪੈਲੀ ਵੀ ਉਹਦੇ ਨਾਂ ਸੀ, ਪੈਲੀ ਉਹਨੇ ਪਹਿਲਾਂ ਵੇਚਤੀ ਸਾਰੀ, ਹੁਣ ਕੱਲਾ ਘਰ ਹੀ ਆ, ਉਹ ਵੀ ਉਸੇ ਦੇ ਨਾਂ ਹੀ ਆ।
ਸੱਸ ਸਹੁਰਾ ਨਹੀਂ ਤਾਂ ਸਾਥ ਦਿੰਦੇ ਗੇ।
ਨਹੀਂ, ਉਹਨਾਂ ਨੇ ਵੀ ਸਾਥ ਨਹੀਂ ਦਿੱਤਾ ਮੇਰਾ।
ਹੁਣ ਤੁਸੀਂ ਫਿਰ ਸਲਾਹ ਕੀਤੀ ਵੀ ਜਿੰਦਾ ਭੰਨ ਕੇ ਮੈਂ ਆਪਦੇ ਘਰੇ ਰਹਿਣਾ ਚਾਹੁੰਦੀ ਹਾਂ।
ਹਾਂਜੀ, ਮੈਂ ਘਰੇ ਹੀ ਰਹਿਣਾ ਚਾਹੁੰਦੀ, ਮੈਂ ਕਿਸੇ ਤੇ ਬੋਝ ਨਹੀਂ ਬਣਨਾ ਚਾਹੁੰਦੀ। ਮੇਰਾ ਪਿਓ ਵੀ ਗਰੀਬ ਆ, ਕੁਛ ਨਹੀਂ ਕਰ ਸਕਦਾ ਇਹ।
ਤੁਹਾਡਾ ਕੋਈ ਸਾਥ ਦੇ ਰਿਹਾ ਪਿੰਡ ਦੇ ਲੋਕ ਜਾਂ ਕੋਈ ਤੁਹਾਡੇ ਪਤਵੰਤੇ ਜਾਂ?
ਹਾਂਜੀ ਹਾਂਜੀ, ਸਾਰੇ ਸਾਥ ਹੀ ਆ, ਹਾਂਜੀ, ਨਾਲ ਹੀ ਆ ਮੇਰੇ।
ਬਾਪੂ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਜੋ ਇਹ ਤੁਸੀਂ ਜਿੰਦਾ ਗੇਟ ਦਾ ਤੋੜਨ ਲੱਗੇ ਆ, ਤੁਹਾਡੀ ਬੇਟੀ ਇੱਥੇ ਵਿਆਹੀ ਹੋਈ ਆ?
ਮੈਂ ਤਾਂ ਵੀ ਜਿੱਦਾਂ ਪਤਾ ਵੀ ਕੁੜੀ ਘਰੇ ਬੈਠੇ ਆਪਦੇ, ਤੇ ਮੈਂ ਤਾਂ ਤੂੰ ਕੁਛ ਕਹਿਣ ਜੋਗਾ ਹੀ ਨਹੀਂ।
ਰੋ ਨਾ, ਚੁੱਪ ਕਰ ਜਾ,
ਬਸ ਬਸ ਇਹ ਨਹੀਂ ਆ। ਮੈਂ ਤਾਂ ਮਾਰਤਾ।
ਚੁੱਪ ਕਰ।
ਭੰਨੋ ਜਿੰਦਾ।
ਹਾਂਜੀ, ਮੈਂ ਮੋਹਲਤ ਲਈ ਸੀ ਦਸ ਤਰੀਕ ਦੀ, ਇਹਨਾਂ ਨੇ ਦਿੱਤੀ ਸੀ ਉਦੋਂ ਇੱਕ ਮਹੀਨੇ ਦੀ। ਇੱਕ ਮਹੀਨੇ ਦੀ ਜ਼ਿਆਦਾ ਆ ਕੇ ਅਸੀਂ ਲੈ ਜਾਂਗੇ ਇਹਨੂੰ, ਤੇ ਨਹੀਂ ਮੁੰਡਾ ਆਊਗਾ ਤਾਂ ਜਿਵੇਂ ਵੀ ਹੋਇਆ ਉਵੇਂ ਕਰਾਂਗੇ। ਤੇ ਅਸੀਂ ਉਹਨਾਂ ਨੂੰ ਇਹ ਕਿਹਾ ਜੇ ਤੁਸੀਂ ਇੱਕ ਦੀ ਦਸ ਦੀ ਬਜਾਏ ਗਿਆਰਾਂ ਨੂੰ ਅਸੀਂ ਘਰੇ ਪਾਵਾਂਗੇ ਇਹਨੂੰ। ਉਦੋਂ ਬਾਅਦ ਫਿਰ ਇਹ ਮੇਰੇ ਕੋਲ ਫਿਰ ਇੱਕ ਦੋ ਵਾਰ ਆਏ ਤੇ ਇਹੀ ਆਏ, ਇਹਨਾਂ ਨੂੰ ਫੋਨ ਫਾਨ ਲਾਇਆ, ਨਹੀਂ ਚੱਕਿਆ ਚੁਕਾਇਆ ਉਹਨਾਂ ਨੇ ਫੋਨ ਫਾਨ ਸਾਡਾ। ਇੱਕ ਵਾਰ ਜਿੰਦਾ ਤੋੜਨ ਵਾਸਤੇ ਅੱਗੇ ਵੀ ਆਏ ਸੀਗੇ, ਉਹਦੇ ਵੀ ਆਪਾਂ ਨਹੀਂ ਕੀਤਾ, ਤੇ ਅੱਜ ਫਿਰ ਇਹ ਕਰਕੇ ਇਹਨੂੰ ਕੁੜੀ ਨੂੰ ਘਰੇ ਬਹਾਇਆ ਹੋਇਆ। ਜਦੋਂ ਮੰਨ ਲਓ ਆ ਜਾਣਗੇ ਤੇ ਆਪਾਂ ਇਹਨਾਂ ਨਾਲ ਬਹਿ ਕੇ ਰਾਜੀਨਾਮਾ ਕਰਾਵਾਂਗੇ, ਟਿਕਾ ਕਰਾਵਾਂਗੇ।
ਸੋ ਸਰਪੰਚ ਸਾਹਿਬ ਦਾ ਕਹਿਣਾ ਹੈ ਕਿ ਇੱਕ ਮਹੀਨਾ ਦਾ ਅਸੀਂ ਮੋਹਲਤ ਲਈ ਸੀ ਕਿ ਉਹ ਆ ਜਾਣਗੇ, ਜਿੰਦਾ ਨਾ ਤੋੜਿਆ ਜਾਵੇ ਇਸ ਘਰ ਦਾ, ਪਰ ਅੱਜ ਉਹ ਕਹਿੰਦੇ ਮੋਹਲਤ ਪੂਰੀ ਹੋਣ ਤੋਂ ਬਾਅਦ ਅਸੀਂ ਇਸ ਘਰ ਦਾ ਜਿੰਦਾ ਤੋੜ ਕੇ ਕੁੜੀ ਨੂੰ ਘਰੇ ਬਿਠਾ ਦਿੱਤਾ।
ਬੇਟੀ ਵਿਚਾਰੀ ਦੋ ਮਹੀਨੇ ਹੋਏ ਢਾਈ ਵਿਚਾਰੀ ਆਪਦੇ ਘਰੋਂ ਨਿਕਲੀ ਹੈ, ਠੀਕ ਹੈ, ਪਰ ਬਹੁਤ ਵਧੀਆ ਹੋਇਆ। ਦੋ ਵਾਰੀ ਟਾਈਮ ਵੀ ਦਿੱਤਾ ਸੀ ਉਹਨਾਂ ਨੂੰ, ਉਹਦਾ ਮਾਂ ਪਿਓ ਮੁੰਡੇ ਦਾ ਆਏ ਸਾਡੇ ਸਰਪੰਚ ਦੇ ਘਰੇ, ਆਂਹਦੇ ਦਸ ਤਰੀਕ ਨੂੰ ਅਸੀਂ ਲੈ ਜਾਂਗੇ, ਪਰ ਸਾਨੂੰ ਉਹਨਾਂ ਨੇ ਕੋਈ ਨਿਆਂ ਨਹੀਂ ਦਿੱਤਾ।
ਅਸੀਂ ਫਿਰ ਇਹਨਾਂ ਨੇ ਇਹ ਆਂਦੇ ਵੀ ਅਸੀਂ ਜਿੰਦਰਾ ਖੋਲ ਕੇ ਬਹਿਣਾ ਕਿ ਚੱਲ ਜਦੋਂ ਉਹ ਆ ਗਏ ਸਮਝੌਤਾ ਇਹਨਾਂ ਦਾ ਕਰਾਵਾਂਗੇ, ਮਾਂ ਪਿਓ ਆ ਜਾਣ, ਉਹਦਾ ਮੁੰਡਾ ਆ ਜੇ, ਠੀਕ ਆ, ਹੱਕ ਹੈ। ਵੀਹ ਸਾਲ ਹੋ ਗਏ ਸਾਡੇ ਪਿੰਡ ਵਿਆਹੀ, ਸਾਡੇ ਪਿੰਡ ਦੀ ਧੀ ਆ, ਅਸਰ ਪੇਕੇ ਪਿੱਛੇ ਰਹਿ ਗਏ, ਅਸਰ ਵਿਆਹ ਕੇ ਸਾਡੇ ਪਿੰਡ ਆਈ ਆ।
ਜੀ ਹਾਂਜੀ ਬਾਪੂ ਜੀ, ਭੈਣ ਜੀ, ਕੀ ਤੁਸੀਂ ਸਰਪੰਚ ਅੱਜ ਪੰਚਾਇਤ ਆ, ਪਿੰਡ ਦੇ ਪਤਵੰਤੇ ਆ, ਇਹਨਾਂ ਦੀ ਕਾਰਗੁਜ਼ਾਰੀ ਤੇ ਖੁਸ਼ ਆ?
ਹਾਂਜੀ, ਖੁਸ਼ ਆ ਵੀਰੇ, ਬਹੁਤ ਵਧੀਆ।
ਇਹਨੂੰ ਮੈਂ ਵੀ ਸਾਰਿਆਂ ਦਾ ਧੰਨਵਾਦ ਕਰਦਾ, ਮੀਡੀਆ ਦਾ ਵੀ ਧੰਨਵਾਦ ਕਰਦਾ, ਸਰਪੰਚ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਬਾਕੀ ਪ- ਮੈਂਬਰ ਪੰਚਾਇਤ ਜਿਹੜੇ ਹੋਰ।
ਮੈਂ ਇਹਨਾਂ ਦਾ ਧੰਨਵਾਦ। ਦੋ ਮਹੀਨੇ ਹੋ ਗਏ ਵੀਰੇ ਗਿਆ ਨੂੰ।
ਦੋ ਮਹੀਨੇ ਤੁਸੀਂ ਕਿੱਥੇ ਰਹਿ ਰਹੇ ਫਿਰ?
ਮੈਂ ਆਪਦੇ ਪੇਕੇ ਪਿੰਡ ਰਹਿ ਰਹੀ ਹਾਂ।
ਆ ਕੇ ਜਦੋਂ ਤੁਸੀਂ ਵੇਖਿਆ ਘਰ 'ਚ ਜਿੰਦਾ ਲੱਗਿਆ, ਤੁਹਾਡਾ ਆਪਦਾ ਘਰ ਸੀਗਾ, ਤੁਹਾਨੂੰ ਕੀ ਮਹਿਸੂਸ ਹੋਇਆ? ਤੁਸੀਂ ਕਿਹਨੂੰ ਅਪਰੋਚ ਕੀਤੀ?
ਮੈਂ ਸਰ ਇਹ ਗਈ ਸੀ ਆਪਦੀ ਭੂਆ ਕੇ ਘਰੇ ਗਈ ਸੀਗੀ, ਇਹ ਮੇਰੀ ਵਿਚੋਲਣ ਐ ਨਹੀਂ, ਮੇਰਾ ਰਿਸ਼ਤਾ ਕਰਾਇਆ ਸੀਗਾ। ਜਦੋਂ ਮੈਂ ਇਹਨਾਂ ਦੇ ਘਰੇ ਗਈ, ਇਹਨਾਂ ਨੂੰ ਮੈਂ ਦੱਸਿਆ ਜਾ ਕੇ, ਫਿਰ ਇਹ ਆਂਦੀ ਵੀ ਕੋਈ ਨਹੀਂ, ਆਪਾਂ ਉੱਥੇ ਫੋਨ ਲਾਉਣੇ ਆ। ਜਦੋਂ ਇਹਨਾਂ ਨੇ ਮੇਰੇ ਪੇਕੇ ਪਿੰਡ ਫੋਨ ਲਾਇਆ, ਫਿਰ ਦੂਜੇ ਦਿਨ ਹੀ ਉੱਥੋਂ ਦੀ ਪੰਚਾਇਤ ਆਈ ਮੇਰੇ ਪਿੰਡ ਦੀ। ਫਿਰ ਇਹ ਜਦੋਂ ਇਹਨਾਂ ਆ ਕੇ ਗੇਟ 'ਚ ਖੜੇ ਤੇ ਇਹਨਾਂ ਨੇ ਗੇਟ ਨਹੀਂ ਅੱਗੋਂ ਖੋਲ੍ਹਿਆ।
ਜੋ ਤੁਹਾਡਾ ਪਤੀ ਆ, ਤੁਹਾਡੀ ਸੱਸ ਆ, ਤੁਹਾਡਾ ਸਹੁਰਾ, ਕਿਸੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾਂ ਨਹੀਂ ਹੋ ਸਕਿਆ? ਕੀ ਕਾਰਨ ਹੋਇਆ ਉਹਦਾ?
ਸੰਪਰਕ ਤਾਂ ਵੀਰੇ ਉਹਨਾਂ ਨੇ ਨੰਬਰ ਹੀ ਬਦਲ ਲਏ, ਹੋਇਆ ਹੀ ਨਹੀਂ ਸੰਪਰਕ ਉਹਨਾਂ ਨਾਲ ਕੋਈ ਵੀ ਨਹੀਂ ਹੋਇਆਗਾ। ਮੇਰੇ ਘਰ ਵਾਲੇ ਨੇ ਵੀ ਦੋਵੇਂ ਨੰਬਰ ਬਦਲ ਲਏ, ਜਿਹੜਾ ਸਾਡੇ ਘਰੇ ਚੱਲਦਾ ਸੀ ਉਹ ਵੀ ਨੰਬਰ ਉਹਨਾਂ ਨੇ ਬਦਲ ਲਿਆ।
ਬਾਈ ਜੀ, ਤੁਸੀਂ ਕੋਈ ਉਹਨਾਂ ਨਾਲ ਗੱਲ ਕਰਨ ਵਾਸਤੇ ਕੋਈ ਰਾਬਤਾ ਕਾਇਮ ਕੀਤਾ, ਫੋਨ ਕੀਤਾ ਕਿਸੇ ਤਰ੍ਹਾਂ ਦਾ ਜਾਂ ਕੋਈ ਹੋਰ ਬੰਦੇ ਪਾਏ ਵਿੱਚ?
ਫੋਨ ਕੀਤੇ ਚ- ਫੋਨ ਕੀਤੇ, ਚੱਕੇ ਨਹੀਂ, ਚੱਕੇ ਨਾ ਨਾ।
ਫੋਨ ਨਹੀਂ ਚੱਕ ਰਹੇ? ਉਸ ਤੋਂ ਬਾਅਦ ਤੁਸੀਂ ਕੀ ਐਕਸ਼ਨ ਲਿਆ ਅਗਲਾ ਫਿਰ?
ਐਕਸ਼ਨ ਕੀ ਆਈ ਆ, ਬ- ਸਰਪੰਚ ਸਾਹਿਬ ਕੋਲ ਗਏ ਸੀ ਅਸੀਂ। ਸਰਪੰਚ ਸਾਹਿਬ ਨੇ ਮੈਨੂੰ ਸੱਦਿਆ, ਉਹਨੂੰ ਦਸਾਂ ਦਾ ਮੋਹਲਤ ਲਈ ਪਰ ਮਹੀਨੇ ਕੇ ਸਵਾ ਮਹੀਨੇ ਲਈ, ਉਹ ਦਿਨ ਵੀ ਟੱਪ ਗਏ, ਮੁੜ ਕੇ ਫਿਰ ਵੀ ਕੋਈ ਗੱਲ ਨਹੀਂ ਬਣੀ। ਇਹ ਵਿਚਾਰੇ ਇੱਥੇ ਨਾਲ ਵੀ ਸਾਡੇ ਆਏ ਬਾਹਰ ਦੇ ਮੂਹਰੇ, ਇਹਨਾਂ ਨੂੰ ਮੁੰਡੇ ਨੇ ਪਤਾ ਨਹੀਂ ਗੱਲ ਕੀਤੀ ਕਿ ਹੋਰ ਕੋਈ ਗੱਲ ਕਰਾਈ ਹੈ। ਮੈਂ ਕਿ ਦਸਾਂ ਨੂੰ ਆ ਜਾਊਂਗਾ, ਮੈਂ ਕੁੜੀ ਨਾਲ ਗੱਲ ਕਰ ਲੂੰਗਾ, ਲੈ ਜਾਊਂਗਾ। ਉਹ ਦਸ ਦਿਨ ਕਿਹੜੇ ਹੋਣੇ ਸੀ, ਪਤਾ ਇਹ ਕਰਦੇ ਕਰਾਉਂਦੇ ਆਹ ਸਾਰਾ ਕੁਝ ਕੂਚ ਕਰਕੇ ਤੇ ਆਪ ਹੀ ਨਿਕਲ ਗਏ, ਜਵਾਕਾਂ ਨੂੰ ਨਾਲ ਲੈ ਗਏ।
ਅੱਜ ਤੁਸੀਂ ਜੋ ਕਾਰਵਾਈ ਕੀਤੀ, ਕੀ ਹੋਇਆ ਇਹ?
ਇਹ ਜਿੰਦੇ ਨੇ ਕੁੜੀ ਨੂੰ ਸਾਰਾ ਪੰਚਾਇਤ ਸਾਹਿਬ, ਸਾਰੀ ਪੰਚਾਇਤ ਦੇ ਸ਼ੁਕਰਾਨਾ ਕਰਦਾ ਮੈਂ, ਧੰਨਵਾਦ ਕਰਦਾ ਮੀਡੀਆ ਦਾ ਵੀ, ਵੀ ਮੇਰੀ ਧੀ ਨੂੰ ਘਰੇ ਬਾਸਾ ਉਹਨਾਂ ਨੇ ਜਿੰਦੇ ਬਣਾ ਕੇ ਤੇ ਬੈਠਾ ਘਰ ਸੰਭਾਲਾਂਗੇ।
ਤੁਸੀਂ ਘਰ ਵਿੱਚ ਆਏ ਆ ਅੱਜ, ਕੀ ਕੁਛ ਘਰ ਵਿੱਚ ਮੌਜੂਦ ਆ?
ਘਰ ਦੇ ਵਿੱਚ ਕੁਛ ਨਹੀਂ ਵੀਰੇ, ਸਾਰਾ ਕੁਛ ਹੀ ਲੈ ਗਏ ਚੱਕ ਕੇ, ਕੁਛ ਵੀ ਨਹੀਂ, ਨਾ ਆਟਾ, ਨੂਨ, ਤੇਲ, ਕੁਛ ਵੀ ਹੈ ਨਹੀਂ ਇਸ ਵਕਤ, ਸਾਰਾ ਘਰ ਖਾਲੀ ਆ।
ਹੁਣ ਵੀਰ ਜੀ, ਤੁਸੀਂ ਇਹਨਾਂ ਦੇ ਗੁਆਂਢ 'ਚ ਵੱਸਦੇ ਆ, ਤੁਹਾਨੂੰ ਇਹਨਾਂ ਦੇ ਸਾਰੇ ਘਰ ਦੀਆਂ ਗਤੀਵਿਧੀਆਂ ਦਾ ਪਤਾ ਹੈ।
ਹਾਂਜੀ ਹਾਂਜੀ।
ਹੁਣ ਜੋ ਇਹਨਾਂ ਦੇ ਘਰ 'ਚ ਰੌਲਾ ਚੱਲ ਰਿਹਾ ਵੀ ਦੋ ਮਹੀਨੇ ਤੋਂ ਜਿੰਦੇ ਲੱਗੇ ਘਰ ਦੇ ਘਰ ਨਹੀਂ, ਇਹ ਤੁਸੀਂ ਕਿਹਨੂੰ ਕਿਹਨੂੰ ਕਸੂਰਵਾਰ ਮੰਨਦੇ ਆ?
ਕਸੂਰਵਾਰ ਹੀ ਮੁੱਢ ਹੀ ਤਾਂ ਨਹੀਂ ਤਾਣੀ ਵਿਗੜੀ ਵੀ ਇਹਨਾਂ ਪਰਿਵਾਰ ਦੀ। ਜੇ ਆਪਾਂ ਕਹਿੰਦੇ ਮੁੰਡਾ ਛੋਟਾ ਅੱਡੋ ਅੱਡ ਨਾ ਵਿੱਚੋਂ ਜਾਣੀ ਕਿ ਇੱਕ ਹੀ ਜਿਹੜੀ ਗੱਲ ਆ ਬਈ, ਜਿਹੜੀ ਗੱਲ ਆ ਜਿਹੜੀ ਜ- ਸਰਕਲ ਪਾਣੀ ਜਿੰਨਾ ਵੀ ਜਾਂਦਾ ਉਹਦੇ ਥਰੂ ਸਾਰੀ ਜਾਣ ਕੇ ਤੁਰੀ ਜਾਂਦੀ ਵੀ ਇੱਥੇ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।